ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਅਸੀਂ ਆਪਣਾ ਛੋਟਾ ਵੀਰ ਜੋਗਾ ਜੀ ਨੂੰ ਸੈਦ ਖੇੜੀ ਨੂੰ ਲਾਇਆ। ਇਹ ਕਹਿੰਦੇ ਵੀ ਅਸੀਂ ਤਨਦੇਹੀ ਨਾਲ ਆਪਣਾ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਯੂਥ ਦੇ ਵਿੱਚ ਕੰਮ ਕਰਾਂਗੇ, ਅੱਗੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਪਰਿਵਾਰ ਵੱਡਾ ਕਰਾਂਗੇ। ਸਿਮਰਜੀਤ ਸਿੰਘ ਨੂੰ ਆਪਾਂ ਯੂਥ ਸੀਨੀਅਰ ਮੀਤ ਪ੍ਰਧਾਨ ਪਟਿਆਲਾ ਜ਼ਿਲ੍ਹੇ ਦਾ ਲਾਤਾ। ਇਹ ਵੀ ਕਹਿੰਦਾ ਵੀ ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਵੱਧ ਤੋਂ ਵੱਧ ਕੰਮ ਕਰਾਂਗੇ, ਤਨਦੇਹੀ ਨਾਲ ਕੰਮ ਤੇ ਇਮਾਨਦਾਰੀ ਨਾਲ ਕੰਮ ਨਿਭਾਵਾਂਗੇ। ਜਿੰਨੇ ਵੀ ਯੂਥ ਦੀ ਲੋੜ ਹੋਈ, ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਦੋਨੇ ਭਰਾ ਇਕੱਠੇ ਹੋ ਕੇ ਯੂਥ ਦੀ ਪਟਿਆਲੇ ਜ਼ਿਲ੍ਹੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਸਾਂਭਣਗੇ। ਇਹਨਾਂ ਨੂੰ ਫੁੱਲ ਪਾਵਰਾਂ ਨੇ ਪਟਿਆਲੇ ਜ਼ਿਲ੍ਹੇ ਦੀਆਂ ਯੂਥ ਦੀਆਂ, ਜਿੱਥੇ ਮਰਜ਼ੀ ਆਪਣਾ ਜਾ ਕੇ ਤਨਦੇਹੀ ਨਾਲ ਕੰਮ ਕਰਨ, ਇੱਕ ਦੂਜੇ ਨਾਲ ਹੱਥ ਵਟਾਉਣ ਜਾ ਕੇ। ਗੱਲ ਇੱਕ ਹੋਰ ਹੈ ਵੀ ਜਿਸ ਤਰ੍ਹਾਂ ਗ- ਸਮਾਜ ਦੇ ਵਿੱਚ ਧੱਕਾ ਹੁੰਦਾ ਹੋਵੇ, ਉੱਥੇ ਸਭ ਤੋਂ ਪਹਿਲਾਂ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੈਪੀ ਬਾਈ ਜਿੰਦਾਬਾਦ, ਜੋਗਾ ਬਾਈ ਜਿੰਦਾਬਾਦ, ਹੈਪੀ ਬਾਈ ਜਿੰਦਾਬਾਦ, ਜੋਗਾ ਬਾਈ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜੋਗਾ ਬਾਈ ਜਿੰਦਾਬਾਦ।